ਇਹਦੇ ਨਾਲ ਬਿਲਕੁਲ ਮੋਤੀਆਂ ਵਰਗੇ ਦੰਦ ਹੋ ਜਾਣੇ ਨੇ। ਤੁਸੀਂ ਘਰ ਦੇ ਵਿੱਚ ਇਹ ਦੇਸੀ ਨੁਸਖਾ ਬਣਾਓ, ਛੋਟਾ ਚਾਹੇ ਕੋਈ ਵੱਡਾ, ਕੋਈ ਵੀ ਇਹਨੂੰ ਇਹਦੀ ਵਰਤੋਂ ਕਰ ਸਕਦਾ ਜੀ। ਕਹਿੰਦੇ ਵੀ ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਤਾਂ ਜਹਾਨ ਗਿਆ। ਅੱਜ ਆਪਾਂ ਦੰਦਾਂ ਦੇ ਰਿਲੇਟਡ ਤੁਹਾਨੂੰ ਇੱਕ ਨੁਸਖਾ ਦੇਣ ਲੱਗੇ ਹਾਂ। ਨੁਸਖਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਬਾਜ਼ਾਰ ਦੇ ਵਿੱਚੋਂ ਦਰਅਸਲ ਕੈਮੀਕਲ ਵਾਲੇ ਕਈ ਚੀਜ਼ਾਂ ਆਪਾਂ ਜਿਹੜੀਆਂ ਦੰਦਾਂ ਨੂੰ ਸਾਫ਼ ਸਫਾਈ ਕਰਨ ਵਾਸਤੇ ਵਰਤਦੇ ਹਾਂ, ਉਹਨਾਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਕੈਮੀਕਲ ਹੁੰਦਾ। ਜਿੰਨੇ ਵੀ ਆਪਾਂ ਕੋਈ ਬਾਜ਼ਾਰੋਂ ਪੇਸਟ ਲੈ ਕੇ ਆਉਂਦੇ ਹਾਂ, ਕਿਸੇ ਵੀ ਕੰਪਨੀ ਦਾ ਹੋਵੇ, ਉਹਦੇ ਉੱਤੇ ਆਪਾਂ ਨੂੰ ਵਾਰਨਿੰਗ ਦਿੱਤੀ ਹੁੰਦੀ ਆ ਵੀ ਇਹ ਵੱਡਿਆਂ ਦੇ ਲਈ ਇੰਨਾ ਵਰਤਣਾ, ਛੋਟਿਆਂ ਦੇ ਲਈ ਇਹਦਾ ਇਹਦਾ ਜਿਹੜਾ ਸੇਵਨ ਹੈ ਉਹ ਘੱਟ ਕਰਨਾ ਗਾ। ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਜਿਵੇਂ ਦੰਦਾਂ ਦੇ ਰਿਲੇਟਡ ਇੱਕ ਤੁਹਾਨੂੰ ਘਰ ਦੇ ਵਿੱਚ ਹੀ ਜਿਹੜਾ ਗਾ ਦੰਦਾਂ ਦੀ ਸਾਫ਼ ਸਫਾਈ ਵਾਸਤੇ ਨੁਸਖਾ ਦੱਸਣ ਲੱਗੇ ਹਾਂ, ਉਹ ਤੁਸੀਂ ਆਪਣੇ ਘਰ ਵਿੱਚ ਤਿਆਰ ਕਰ ਲਿਓ। ਸਾਰੀਆਂ ਚੀਜ਼ਾਂ ਦੇ ਵਿੱਚੋਂ ਜਿੰਨੀਆਂ ਦੱਸਣੀਆਂ ਨੇ, ਅੱਧੀਆਂ ਚੀਜ਼ਾਂ ਆਪਣੀ ਰਸੋਈ ਘਰ ਦੇ ਵਿੱਚ ਪਈਆਂ ਹੁੰਦੀਆਂ ਨੇ। ਇਹਨਾਂ ਦੇ ਵਿੱਚ ਕੱਲੀ ਕੱਲੀ ਜਿਹੜੀ ਚੀਜ਼ ਤੁਹਾਨੂੰ ਦੱਸਣੀ ਆ, ਉਹ ਤੁਸੀਂ ਓਨੀ ਓਨੀ ਮਾਤਰਾ ਦੇ ਵਿੱਚ ਲੈਣੀ ਆ। ਓਨੀ ਓਨੀ ਮਾਤਰਾ ਦੇ ਵਿੱਚ ਲੈ ਕੇ ਉਹ ਸਾਰੀਆਂ ਚੀਜ਼ਾਂ ਨੂੰ ਘਰੇ ਲਿਆ ਕੇ ਬਰੀਕ ਕੁੱਟ ਕੇ ਆਪਾਂ ਉਹਦਾ ਮੱਜਨ ਤਿਆਰ ਕਰਾਂਗੇ ਇੱਕ। ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਇਹ ਤੁਸੀਂ ਨੋਟ ਕਰਦੇ ਜਾਇਓ। ਸਭ ਨਾਲੋਂ ਪਹਿਲਾਂ ਆਪਾਂ ਲੈਣਾ ਜੀ ਨਿੰਬੂ ਦਾ ਛਿਲਕਾ ਸੁੱਕਿਆ ਹੋਇਆ। ਇਹਦੇ ਵਿੱਚ ਪਹਿਲਾਂ ਆਪਾਂ ਨਿੰਬੂ ਦਾ ਛਿਲਕਾ ਲੈਣਾ, ਬਿਲਕੁਲ ਸੁੱਕਿਆ ਹੋਇਆ, ਪੰਸਾਰੀ ਤੋਂ ਮਿਲ ਜੂਗਾ। ਇਹਦੀ ਮਾਤਰਾ ਆਪਾਂ ਲੈਣੀ ਆ ਸੌ ਗ੍ਰਾਮ, ਸੌ ਗ੍ਰਾਮ ਇਹ ਲੈਣਾ ਜੀ। ਉਸ ਤੋਂ ਬਾਅਦ ਆਪਾਂ ਲੈਣਾ ਜੀ ਪੰਜਾਹ ਗ੍ਰਾਮ ਸਮੁੰਦਰ ਝੱਗ ਲੈਣੀ ਆ, ਇਹ ਵੀ ਪੰਸਾਰੀ ਤੋਂ ਮਿਲ ਜੂ। ਉਸ ਤੋਂ ਬਾਅਦ ਆਪਾਂ ਨੇ ਫਟਕੜੀ ਦੀ ਖਿੱਲ ਲੈਣੀ ਆ, ਠੀਕ ਹੈ ਜੀ, ਫਟਕੜੀ ਖਿੱਲ ਇਹ ਪੰਜਾਹ ਗ੍ਰਾਮ। ਮਾਜੂ ਲੈਣਾ ਆਪਾਂ ਨੇ, ਇਹ ਵੀ ਪੰਜਾਹ ਗ੍ਰਾਮ। ਅਤੇ ਪਾਕਿਸਤਾਨੀ ਲੂਣ ਆਮ ਘਰਾਂ ਦੇ ਵਿੱਚ ਆਪਣੇ ਹੁੰਦਾ ਗਾ, ਰਸੋਈ ਘਰ ਦੇ ਵਿੱਚ ਹਰੇਕ ਘਰ ਦੇ ਵਿੱਚੋਂ ਲੂਣ ਮਿਲ ਜਾਂਦਾ। ਪਾਕਿਸਤਾਨੀ ਲੂਣ ਆਪਾਂ ਨੇ ਇਹ ਵੀ ਪੰਜਾਹ ਗ੍ਰਾਮ ਲੈਣਾ ਜੀ। ਅਤੇ ਕਾਲੀ ਮਿਰਚ ਪੱਚੀ ਗ੍ਰਾਮ, ਲੌਂਗ ਦਸ ਗ੍ਰਾਮ। ਇਹ ਸਾਰੀਆਂ ਚੀਜ਼ਾਂ ਤੁਸੀਂ ਨੋਟ ਕਰੋ, ਸੱਤ ਚੀਜ਼ਾਂ ਨੇ ਜੀ: ਲੌਂਗ, ਕਾਲੀ ਮਿਰਚ ਅਤੇ ਪਾਕਿਸਤਾਨੀ ਲੂਣ, ਫਟਕੜੀ ਖਿੱਲ, ਮਾਜੂ, ਸਮੁੰਦਰ ਝਾਗ ਅਤੇ ਜਿਹੜੀ ਸੱਤਵੀਂ ਚੀਜ਼ ਹੈ ਉਹ ਹੈ ਜੀ ਨਿੰਬੂ, ਉਹਦਾ ਛਿਲਕਾ ਬਿਲਕੁਲ ਸੁੱਕਿਆ ਹੋਇਆ।
ਜਿਹੜੀ ਵਿਧੀ ਹੈ ਜੀ ਇਹਨੂੰ ਬਣਾਉਣ ਦੀ, ਇਹ ਸਾਰੀਆਂ ਚੀਜ਼ਾਂ ਲੈ ਕੇ ਇਹਨਾਂ ਨੂੰ ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਕੁੱਟਣਾ ਗਾ। ਮਾਮ ਦਸਤੇ 'ਚ ਪਾ ਕੇ ਕੁੱਟ ਲਓ, ਘਰ ਦੇ ਵਿੱਚ ਮਿਕਸੀ ਹੋਣੀ ਆ, ਮਿਕਸੀ ਦੇ ਰਾਹੀਂ ਇਹਨੂੰ ਕੁੱਟ ਲਓ। ਬਿਲਕੁਲ ਜਦੋਂ ਬਰੀਕ ਹੋ ਜੇ ਸਾਰੀਆਂ ਚੀਜ਼ਾਂ ਦਾ ਇਹਨਾਂ ਦਾ ਪਾਊਡਰ ਬਣ ਜਾਣਾ। ਜਦੋਂ ਬਰੀਕ ਹੋ ਗਿਆ, ਇਹਨੂੰ ਛਾਨਣੀ ਦੇ ਨਾਲ ਨਹੀਂ ਛਾਣਨਾ, ਇਹਨੂੰ ਕੱਪੜੇ ਦੇ ਨਾਲ ਕਾਪੜ ਛਾਣ ਕਰਨਾ ਗਾ। ਇੱਕ ਕੱਪੜਾ ਲੈ ਕੇ ਨਾ, ਮਲਮਲ ਜੀ ਦਾ ਕੱਪੜਾ ਲੈ ਕੇ ਉਹਦੇ ਨਾਲ ਬਿਲਕੁਲ ਕੱਪੜੇ ਦੇ ਵਿੱਚ ਪਾ ਕੇ ਜਦੋਂ ਬਰੀਕ ਹੋਊਗਾ ਉਹਦੇ ਨਾਲ ਇਹਦਾ ਛਾਣਿਆ ਜਾਊਗਾ। ਕਈ ਵਾਰੀ ਆਪਾਂ ਛਾਨਣੀਆਂ ਨਾਲ ਛਾਣ ਲੈਂਦੇ ਹਾਂ, ਉਹਦੇ ਨਾਲ ਨਹੀਂ ਛਾਣਨਾ, ਕੱਪੜੇ ਦੇ ਨਾਲ ਇਹਨੂੰ ਛਾਣਨਾ। ਚੰਗੀ ਤਰ੍ਹਾਂ ਬਰੀਕ ਪਾਊਡਰ ਜਦੋਂ ਬਣ ਗਿਆ, ਬਸ ਇਹਨੂੰ ਫਿਰ ਇੱਕ ਸੀਸੀ ਦੇ ਵਿੱਚ ਪਾ ਕੇ ਰੱਖ ਲਓ। ਇਹਦੇ ਵਿੱਚ ਆਪਾਂ ਨੇ ਕੋਈ ਕੈਮੀਕਲ ਨਹੀਂ ਪਾਇਆ, ਕੋਈ ਦੰਦਾਂ ਨੂੰ ਨੁਕਸਾਨ ਦੇਣ ਵਾਲੀ ਚੀਜ਼ ਨਹੀਂ ਪਾਈ ਜੀ। ਦੰਦਾਂ ਦੀ ਜਿਹੜੀ ਪ੍ਰੋਬਲਮ ਆ ਉਹ ਤੁਹਾਨੂੰ ਦੱਸਦੇ ਹਾਂ, ਜਿਵੇਂ ਤੱਤਾ ਠੰਡਾ ਲੱਗਦਾ ਹੋਵੇ, ਜਾਂ ਫਿਰ ਨਸੂੜਿਆਂ ਦੇ ਵਿੱਚ ਖੂਨ ਵਗਦਾ ਹੋਵੇ, ਜਾਂ ਫਿਰ ਦੰਦਾਂ ਦੇ ਵਿੱਚ ਦਰਦ ਰਹਿੰਦਾ ਹੋਵੇ, ਜਾਂ ਫਿਰ ਦੰਦਾਂ ਦੀ ਸਫਾਈ ਨਾ ਹੋਵੇ, ਦੰਦ ਪੀਲੇ ਹੋਣ, ਮੂੰਹ ਦੇ ਵਿੱਚ ਕਈ ਵਾਰੀ ਗਰਮੀਆਂ ਦੇ ਵਿੱਚ ਛਾਲੇ ਆ ਬਣ ਜਾਂਦੇ ਨੇ, ਬਹੁਤੇ ਬੰਦੇ ਦੇਖੇ ਨੇ, ਸਿਆਲਾਂ ਦੇ ਵਿੱਚ ਵੀ ਕਈਆਂ ਦੇ ਛਾਲੇ ਹੁੰਦੇ ਨੇ। ਉਹਨਾਂ ਦੇ ਲਈ ਬੜਾ ਵਧੀਆ ਨੁਸਖਾ, ਰਾਮਬਾਣ ਨੁਸਖਾ ਜੀ ਇਹ। ਦੰਦਾਂ ਨੂੰ ਤੱਤਾ ਠੰਡਾ ਲੱਗਦਾ ਅਤੇ ਨਸੂੜਿਆਂ ਦੇ ਵਿੱਚੋਂ ਖੂਨ ਵਗਦਾ, ਦਰਦ ਹੁੰਦਾ ਦੰਦਾਂ ਦੇ ਵਿੱਚ, ਦੰਦ ਪੀਲੇ ਨੇ, ਉਹਨਾਂ ਦੀ ਸਫਾਈ ਠੀਕ ਢੰਗ ਨਾਲ ਨਹੀਂ ਹੁੰਦੀ, ਮੂੰਹ ਦੇ ਵਿੱਚ ਛਾਲੇ ਰਹਿੰਦੇ ਨੇ, ਅਤੇ ਜਾਂ ਕਈ ਵਾਰੀ ਆਪਾਂ ਜਦੋਂ ਵੇਖਦੇ ਹਾਂ ਮੂੰਹ ਦੇ ਵਿੱਚੋਂ ਆਪਣੇ ਬਦਬੂ ਆਉਂਦੀ ਹੈ, ਉਹਨਾਂ ਦੇ ਲਈ ਇਹ ਰਾਮਬਾਣ ਨੁਸਖਾ ਜੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸੀਆਂ ਨੇ ਓਨੀ ਓਨੀ ਮਾਤਰਾ ਦੇ ਵਿੱਚ ਲੈ ਕੇ ਇਹਨਾਂ ਨੂੰ ਬਿਲਕੁਲ ਬਰੀਕ ਕੁੱਟ ਕੇ ਕਾਪੜ ਛਾਣ ਕਰਕੇ ਇੱਕ ਸੀਸੀ ਦੇ ਵਿੱਚ ਪਾ ਕੇ ਰੱਖੋ। ਅਤੇ ਵਰਤੋਂ ਆਪਾਂ ਇਹਦੀ ਇੱਕ ਟਾਈਮ ਕਰਨੀ ਆ ਜੀ। ਜਿਵੇਂ ਆਪਾਂ ਜਾਂ ਸਵੇਰੇ ਬਰਸ਼ ਕਰਦੇ ਹਾਂ ਤਾਂ ਉਸ ਵੇਲੇ, ਜਾਂ ਸ਼ਾਮਾਂ ਨੂੰ ਆਪਾਂ ਬਰਸ਼ ਕਰਦੇ ਹਾਂ ਤਾਂ ਸ਼ਾਮ ਨੂੰ, ਇੱਕ ਟਾਈਮ ਇਹਦੇ ਨਾਲ ਦੰਦਾਂ ਦੀ ਸਫਾਈ ਕਰਨੀ ਆ। ਤੁਸੀਂ ਰਿਜ਼ਲਟ ਜਿਹੜਾ ਗਾ ਪੰਦਰਾਂ ਦਿਨਾਂ ਦੇ ਵਿੱਚ ਦੇਖੋਗੇ ਵੀ ਇਸ ਬਣਾਏ ਹੋਏ ਦੇਸੀ ਨੁਸਖੇ ਦਾ ਜਿਹੜਾ ਤੁਹਾਨੂੰ ਇਹਦਾ ਰਿਜ਼ਲਟ ਮਿਲਣਾ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਦੰਦਾਂ ਦੇ ਰਿਲੇਟਡ ਕੋਈ ਵੀ ਬਿਮਾਰੀ ਹੈ, ਕੋਈ ਤੱਤਾ ਠੰਡਾ ਲੱਗਦਾ, ਕੋਈ ਨਸੂੜਿਆਂ ਦੇ ਵਿੱਚੋਂ ਖੂਨ ਆਉਂਦਾ, ਜਾਂ ਦੰਦਾਂ ਦੇ ਵਿੱਚ ਦਰਦ ਰਹਿੰਦਾ ਗਾ, ਜਾਂ ਇਹਨਾਂ ਦੀ ਦੰਦਾਂ ਦੀ ਸਫਾਈ ਨਹੀਂ ਹੁੰਦੀ, ਬੜਾ ਜ਼ੋਰ ਲਾ ਲੈਂਦੇ ਨੇ ਕਈ, ਦੰਦ ਜਿਹੜੇ ਨੇ ਮੋਤੀਆਂ ਦੇ ਵਾਂਗ ਬਿਲਕੁਲ ਚਿੱਟੇ ਰੰਗ ਦੇ ਇਸ ਮੱਜਣ ਨੇ ਜਿਹੜਾ ਆਪਾਂ ਨੇ ਆਹ ਚੂਰਨ ਤਿਆਰ ਕੀਤਾ, ਜਿਹਦਾ ਆਪਾਂ ਪੇਸਟ ਬਣਾ ਲਿਆ, ਇਹਦੇ ਨਾਲ ਬਿਲਕੁਲ ਮੋਤੀਆਂ ਵਰਗੇ ਦੰਦ ਹੋ ਜਾਣੇ ਨੇ। ਤੁਸੀਂ ਘਰ ਦੇ ਵਿੱਚ ਇਹ ਦੇਸੀ ਨੁਸਖਾ ਬਣਾਓ, ਛੋਟਾ ਚਾਹੇ ਕੋਈ ਵੱਡਾ, ਕੋਈ ਵੀ ਇਹਨੂੰ ਇਹਦੀ ਵਰਤੋਂ ਕਰ ਸਕਦਾ ਜੀ। ਇਹਦੀ ਵਰਤੋਂ ਕਰਕੇ ਦੰਦਾਂ ਦੇ ਰਿਲੇਟਡ ਕੋਈ ਵੀ ਤੁਹਾਨੂੰ ਸਮੱਸਿਆ ਗੀ, ਤੁਸੀਂ ਉਹ ਬਿਮਾਰੀ ਦਾ ਇਲਾਜ ਆਪਣੇ ਘਰ ਦੇ ਵਿੱਚ ਹੱਥਾਂ ਦੇ ਨਾਲ ਜਿਹੜਾ ਪਾਊਡਰ ਤੁਸੀਂ ਤਿਆਰ ਕੀਤਾ, ਇਹਨੂੰ ਵਰਤ ਕੇ ਸਾਰੀਆਂ ਦੰਦਾਂ ਦੀਆਂ ਬਿਮਾਰੀਆਂ, ਮੂੰਹ ਦੀਆਂ ਸਾਰੀਆਂ ਬਿਮਾਰੀਆਂ, ਜੇ ਕਿਸੇ ਨੂੰ ਛਾਲੇ ਜ਼ਿਆਦਾ ਹੁੰਦੇ ਨੇ ਮੂੰਹ ਦੇ ਵਿੱਚ, ਉਹ ਇਹਦੀ ਵਰਤੋਂ ਦੋ ਵਾਰ ਕਰੇ ਦਿਨ ਵਿੱਚ ਦੀ, ਸੁਬਾਹ ਅਤੇ ਸ਼ਾਮ ਖਾਣਾ ਖਾਣ ਤੋਂ ਬਾਅਦ ਕਰ ਲੇ, ਤਾਂ ਇਹਦਾ ਜਿਹੜਾ ਗਾ ਅਸਰ ਤੁਹਾਨੂੰ ਪੰਦਰਾਂ ਦਿਨਾਂ ਦੇ ਵਿੱਚ ਪੱਕਾ ਰਿਜ਼ਲਟ ਮਿਲ ਜਾਣਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਜਾਂ ਕਮੈਂਟ ਕਰੋ। ਇਹ ਨੁਸਖਾ ਤੁਸੀਂ ਘਰ ਵਿੱਚ ਵਰਤ ਕੇ ਫੇਰ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਪਹਿਲਾਂ ਅਜਮਾਓ, ਫੇਰ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਓ ਜੀ। ਵੀਡੀਓ ਚੰਗੀ ਲੱਗੀ ਆ ਨਾ, ਤਾਂ ਆਪਣੇ ਦੋਸਤਾਂ ਨਾਲ ਫੇਰ ਸਾਂਝੀ ਕਰਿਓ। ਪਹਿਲਾਂ ਤੁਸੀਂ ਇਹ ਨੁਸਖਾ ਆਪਣੇ ਘਰ ਵਿੱਚ ਤਿਆਰ ਕਰਕੇ ਆਪ ਵਰਤੋ, ਫੇਰ ਦੂਜਿਆਂ ਨੂੰ ਰਾਏ ਦੇਣੀ। ਸੋ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ ਜੀ।